ਦੀ ਇੰਨੇ ਇੰਨੇ ਮਹੀਨੇ ਦੀਆਂ ਤਨਖਾਹਾਂ ਉਹਨਾਂ ਦੀ ਪੈਂਡੈਂਸੀ ਚੱਲ ਰਹੀ ਸੀ। ਤੇ ਜਦੋਂ ਮੈਂ ਸੀਟ ਤੇ
ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਜਿੰਦਰ ਸਿੰਘ। ਮੇਰਾ ਪਹਿਲਾ ਲੱਗਾ ਕਾਲਜ ਬੱਚੀ ਵੱਡਾ ਕਾਲਜ ਦੇ ਜਿਵੇਂ ਤਸਵੀਰ ਪਹਿਲੀ ਲੱਗਾ ਸੀ।
ਹਾਂਜੀ ਸਰ, ਸਾਹਮਣੇ।
ਇੱਕ ਮਿੰਟ ਪਿੱਛੋਂ ਲੈ ਲੈਂਦਾ। ਸਾਹਿਬਾਨ ਨੂੰ, ਸਟਾਫ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜੀ ਆਇਆਂ ਕਹਿੰਦੇ ਸਰ, ਤੁਹਾਡਾ ਧੰਨਵਾਦ ਹੈ ਕਿ ਤੁਸੀਂ ਲਗਭਗ 8 ਲੱਖ ਰੁਪਏ ਦੇ ਖਰਚ ਨਾਲ ਇਹ ਜਿਹੜਾ ਸਮਾਰਟ ਰੂਮ ਕਾਲਜ ਨੂੰ ਲਵਾਇਆ। ਸਾਥੀਓ, ਪਹਿਲੀ ਵਾਰੀ ਇਵੇਂ ਹੋਇਆ ਕਿ HDFC ਵੱਲੋਂ ਸਕੂਲਾਂ ਕਾਲਜਾਂ ਨੂੰ ਇੰਨੀ ਵੱਡੀ ਗਿਣਤੀ 'ਚ ਸਮਾਨ ਲੱਖਾਂ 'ਚ ਨਹੀਂ, ਕਰੋੜਾਂ 'ਚ ਦਿੱਤਾ ਗਿਆ ਤੇ ਜਿਹਦਾ ਸਿਹਰਾ ਸਕੱਤਰ ਸਾਹਿਬ ਨੂੰ ਜਾਂਦਾ ਹੈ। ਬੈਂਕਾਂ 'ਚ ਖਾਤੇ ਸਾਡੇ ਚੱਲਦੇ ਹੀ ਸੀ, ਪਰ ਇਸ ਪਾਸੇ ਸ਼ਾਇਦ ਧਿਆਨ ਨਹੀਂ ਗਿਆ ਸਰ। ਇਹ ਜਿੰਨੀ ਤਾਰੀਫ ਕੀਤੀ ਜਾਏ ਇਸ ਇਨੀਸ਼ੀਏਟਿਵ ਦੀ, ਉਨੀ ਘੱਟ ਹੈ। ਸਕੱਤਰ ਸਾਹਿਬ ਦੇ ਸਕੱਤਰ ਵਿੱਦਿਆ ਬਣਨ ਤੋਂ ਬਾਅਦ ਲਗਾਤਾਰ, ਭਾਵੇਂ ਡਾਇਰੈਕਟੋਰੇਟ ਪਹਿਲਾਂ ਵੀ ਬਹੁਤ ਵਧੀਆ ਕੰਮ ਕਰਦਾ ਸੀ, ਇਹਨਾਂ ਦੇ ਬਣਨ ਤੋਂ ਬਾਅਦ ਲਗਾਤਾਰ ਕੁਝ ਨਵੇਂ ਕੰਮ, ਜਿਹਦੇ 'ਚ ਪਲੇਸਮੈਂਟ ਐਂਡ ਟ੍ਰੇਨਿੰਗ, ਸਕਿੱਲ ਦੇ ਕੋਰਸਿਸ ਤੇ ਜਿਹੜੇ ਸਾਡੇ ਲਈ ਬੜੇ ਮਾਣ ਤੇ ਖੁਸ਼ੀ ਦੀ ਗੱਲ ਹੈ ਕਿ ਅੱਜ ਸਕੱਤਰ ਵਿੱਦਿਆ ਇੰਜੀਨੀਅਰ ਸੁਖਵਿੰਦਰ ਸਿੰਘ ਜੀ ਨੇ ਕਾਲਜ ਵਿੱਚ HDFC ਵੱਲੋਂ ਲਗਭਗ 8 ਲੱਖ ਰੁਪਏ ਦੇ ਖਰਚ ਨਾਲ ਬਣੀ ਸਮਾਰਟ ਰੂਮ ਦਾ ਉਦਘਾਟਨ ਕੀਤਾ। ਤੇ ਮੈਨੂੰ ਇਹ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਕਿ ਇਹ ਸਿਰਫ ਸਾਡੇ ਕਾਲਜ ਵਿੱਚ ਹੀ ਨਹੀਂ ਸਮਾਰਟ ਰੂਮ ਮਿਲਿਆ ਸਾਨੂੰ, ਸਗੋਂ SGPC ਦੇ ਵੱਖ-ਵੱਖ ਸਕੂਲਾਂ ਤੇ ਕਾਲਜਾਂ ਨੂੰ ਪਹਿਲਾਂ ਹੀ ਕਈ ਜਿਹੜੇ ਸਮਾਰਟ ਰੂਮ ਨੇ ਲੈ ਕੇ ਦਿੱਤੇ ਗਏ ਨੇ। ਸਕੱਤਰ ਸਾਹਿਬ ਦਾ ਇਹ ਵਿਸ਼ੇਸ਼ ਉਪਰਾਲਾ ਹੈ ਜਿਸ ਤਹਿਤ ਅਗਲੇ ਦਿਨਾਂ 'ਚ ਕਾਲਜ ਨੂੰ ਇੱਕ ICT lab, ਜਿਸ ਵਿੱਚ 25 ਦੇ ਲਗਭਗ ਕੰਪਿਊਟਰ ਕਾਲਜ ਨੂੰ ਮਿਲਣਗੇ ਤੇ ਉਹਦੇ ਨਾਲ ਕਾਲਜ ਦੇ ਇਨਫਰਾਸਟ੍ਰਕਚਰ ਵਿੱਚ ਹੋਰ ਵਾਧਾ ਹੋਵੇਗਾ। ਇਸੇ ਤਰ੍ਹਾਂ ਦੇ ਉਪਰਾਲੇ ਵਿੱਦਿਆ ਦੇ ਹਾਣੀ ਬਣਾਉਣ ਲਈ, ਅੱਜ ਦੇ ਸਮੇਂ ਦੇ ਹਾਣੀ ਬਣਾਉਣ ਲਈ ਮੈਨੇਜਮੈਂਟ ਵੱਲੋਂ ਕੀਤੇ ਜਾਂਦੇ ਨੇ, ਜਿਸ ਦੀ ਜਿੰਨੀ ਸ਼ਲਾਘਾ ਕੀਤੀ ਜਾਏ ਉਨੀ ਘੱਟ ਹੈ।
ਛੱਡ ਦਿੱਤਾ, ਹੋਇਆ ਕਿ ਨਹੀਂ ਹੋਇਆ, ਕਿੰਨਾ ਹੋਇਆ, ਕਿੰਨਾ ਨਹੀਂ ਹੋਇਆ, ਕਿਸ ਤਰ੍ਹਾਂ ਦਾ ਹੋਇਆ, ਉਹਨੂੰ ਮੋਨੀਟਰ ਵੀ ਕਰਦੇ ਹੋ ਤੁਸੀਂ ਨਾਲ ਨਾਲ। ਇਹ ਤੁਹਾਡੀ ਬਹੁਤ ਵਧੀਆ ਕੁਆਲਿਟੀ ਹੈ, ਬਹੁਤ ਵਧੀਆ ਲੀਡਰਸ਼ਿਪ ਦੇ ਰਹੇ ਹੋ ਤੁਸੀਂ। ਔਰ ਸਭ ਤੋਂ ਵੱਡਾ ਜਿਹੜਾ ਮੈਨੇਜਮੈਂਟ ਦਾ ਸਟਾਈਲ ਹੁੰਦਾ ਹੈ, ਉਹ ਪਾਰਟਿਸਿਪੇਟਿਵ। ਤੁਹਾਡਾ ਮੈਨੇਜਮੈਂਟ ਸਟਾਈਲ ਪਾਰਟਿਸਿਪੇਟਿਵ।
ਕਰਨੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਪ੍ਰਿੰਸੀਪਲ ਸਾਹਿਬ ਦਾ, ਇਸ ਕਿ ਸਕੂਲ ਵਿੱਚ ਹੋਣ ਦਾ ਮੈਨੂੰ ਮੌਕਾ ਦਿੱਤਾ ਇਹਨਾਂ ਨੇ। ਤੇ ਸਭ ਤੋਂ ਵੱਧ ਖੁਸ਼ੀ ਇਹ ਵੀ ਮਹਿਸੂਸ ਕਰਦੇ ਹਾਂ ਕਿ ਉਹਨਾਂ ਨੇ ਮੈਨੂੰ ਇਹ ਸਮਾਰਟ ਕਲਾਸਰੂਮ ਦਾ ਉਦਘਾਟਨ ਕਰਨ ਲਈ ਕਾਬਿਲ ਦਿੱਤਾ। ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਤੁਹਾਡਾ ਸਟਾਫ ਦਾ ਵੀ। ਮੈਂ ਇੱਕ ਗੱਲ ਅਕਸਰ ਕਰਦਾ ਹੁੰਦਾ ਹਮੇਸ਼ਾ ਹੀ ਸਟਾਫ ਦੇ ਨਾਲ ਕਿ ਤੁਸੀਂ ਲੋਕ ਜਿਹੜੇ ਆ ਵਿਦਵਾਨ ਹੋ, ਤੁਹਾਡੀ ਵਿਦਵਤਾ ਮੈਂ ਸਮਝਦਾ ਕਿ ਇਸ ਗੱਲ ਦੇ ਵਿੱਚ ਸਭ ਤੋਂ ਜ਼ਿਆਦਾ ਉਪਯੋਗੀ ਹੈ ਕਿ ਜਿੰਨਾ ਵੀ ਅਸੀਂ ਗਿਆਨ ਆਪਣਾ ਆਪਣੇ ਬੱਚਿਆਂ ਨੂੰ ਜਾਂ ਆਪਣੇ ਸਾਥੀਆਂ ਨੂੰ ਜਿੰਨਾ ਡਿਲੀਵਰ ਕਰ ਦੇਵਾਂਗੇ, ਇਹਨੇ ਉਨਾ ਹੀ ਵਾਧਾ ਹੋਣਾ ਹੈ, ਇਹਨੇ ਘਟਣਾ ਨਹੀਂ ਹੈ। ਤੇ ਇਹ ਸੇਵਾ ਦਾ ਸੰਕਲਪ ਹੈ, ਜਿਹੜਾ ਵਿੱਦਿਆ ਦਾ ਖੇਤਰ ਹੈ, ਪੂਰਾ ਸੇਵਾ ਦਾ ਸੰਕਲਪ ਹੈ। ਜੋ ਇਹਦੇ ਵਿੱਚ ਸੇਵਾ ਦੇ ਤੌਰ ਤੇ ਕੰਮ ਕਰਦਾ ਹੈ, ਉਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਵੀ ਕਰਦਾ। ਬੜੀਆਂ ਮੁਸ਼ਕਲਾਂ ਆਉਂਦੀਆਂ ਨੇ ਇਸ ਸੇਵਾ ਦੇ ਦੌਰਾਨ।
ਆਰ ਬਦਲੀ ਤੇ ਇਹਦੇ 'ਚ ਤੁਸੀਂ ਸਾਰੇ ਜਾਣਦੇ ਹੋ ਕਿ ਟਾਈਮ ਟੂ ਟਾਈਮ ਜਿਵੇਂ ਹੈੱਡ ਆਫ the departments the meeting ਹੋਈ ਜਾਂ ਕੰਪਿਊਟਰ ਵਾਲੇ ਜਾਣਦੇ ਨੇ ਕਿ ਸਕਿੱਲ ਕੋਰਸਿਸ ਬਾਰੇ ਜਿਹੜੇ ਲਗਾਤਾਰ ਪ੍ਰੋਗਰਾਮ ਚੱਲਦੇ ਪਏ ਨੇ। ਹੁਣ ਵੀ ਪ੍ਰੋਫੈਸਰ ਪਰਮਜੀਤ ਕੌਰ ਮਾਤਾ ਗੁਜਰੀ ਕਾਲਜ ਜਿਹੜਾ ਉਹ ਕੋਰਸ ਲਗਾਉਂਦੇ ਪਏ ਨੇ। ਤੇ ਮੈਨੂੰ ਪੂਰੀ ਆਸ ਹੈ ਕਿ ਅਗਲੇ ਦਿਨਾਂ 'ਚ ਵੀ, ਕਿਉਂਕਿ ਭਾਵੇਂ ਕਾਲਜ ਵੱਡਾ ਸੁਣਿਆ ਜਾਂਦਾ ਪਰ ਤਾਂ ਵੀ ਖਰਚੇ ਬੜੇ ਹੁੰਦੇ ਨੇ, ਜੇ ਕੋਈ ਮੁਫਤ ਦਾ ਸਮਾਨ ਮਿਲ ਜੇ ਤੇ ਸਭ ਬੜੀ ਖੁਸ਼ੀ ਹੁੰਦੀ। ਤੇ ਮੈਨੂੰ ਲੱਗਦਾ ਵੀ ਭਾਵੇਂ ਸਾਡੇ ਕੋਲ ਪਹਿਲਾਂ ਵੀ ਬੜਾ ਸਮਾਨ ਹੈ, ਪਰ ਇਵੇਂ ਦਾ ਜਿਹੜਾ ਰੂਮ ਹੈ, ਸ਼ਾਇਦ ਸ਼ਰਮਾ ਜੀ ਇਸ ਗੱਲ ਦੇ ਗਵਾਹ ਹੋਣਗੇ ਵੀ ਇਹ ਪਹਿਲਾ ਹੀ ਹੈ ਜਿਹੜਾ ਇਵੇਂ ਸਾਡੇ ਸਮਾਨ ਨਾਲ ਲੈਸ ਹੈ। ਸਰ ਜੀ ਆਇਆਂ ਨੂੰ, welcome. ਮੈਂ ਬੇਨਤੀ ਕਰਾਂਗਾ ਕਿ ਸਟਾਫ ਨਾਲ ਜ਼ਰੂਰ ਤੁਸੀਂ ਸੰਬੋਧਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿਛਲੇ ਸਮੇਂ ਦੇ ਵਿੱਚ ਕੁਝ ਕਾਲਜਾਂ ਅਤੇ ਸਕੂਲਾਂ ਦੀ ਇਨਫਰਾਸਟ੍ਰਕਚਰ ਅਸੀਂ CSR ਦੇ ਥਰੂ ਲੈਣ ਦੀ ਕੋਸ਼ਿਸ਼ ਕੀਤੀ ਸੀ। ਅਸੀਂ ਧੰਨਵਾਦੀ ਹਾਂ HDFC bank ਦੇ, ਉਹਨਾਂ ਨੇ ਸਾਡਾ ਬੜਾ ਸਹਿਯੋਗ ਦਿੱਤਾ। ਉਹਨਾਂ ਨੇ ਸਾਡੇ ਕੁਝ ਕਾਲਜਾਂ ਦੇ ਵਿੱਚ ਸਮਾਰਟ ਕਲਾਸਰੂਮ ਅਤੇ ICT lab ਜਿਹੜੀਆਂ ਦਿੱਤੀਆਂ। ਉਹਦੇ ਕਾਫੀ ਜ਼ਿਆਦਾ ਸਾਡਾ ਉਹਨਾਂ ਦਾ ਫਾਈਨੈਂਸ਼ੀਅਲ ਲੋੜ ਬਣਦਾ ਸੀ, ਤਕਰੀਬਨ ਮੈਂ ਕਹਿ ਸਕਦਾ 15 ਤੋਂ 20 ਕਰੋੜ ਰੁਪਈਆ ਉਹਨਾਂ ਨੇ ਸਾਡੇ ਇਹਨਾਂ 'ਚ ਖਰਚਿਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੀ ਉਹ ਹੋਰ ਮਦਦ ਕਰਨਗੇ। ਉਹਦੇ ਵਿੱਚੋਂ ਅਸੀਂ ਇਸ ਕਾਲਜ ਲਈ ICT lab ਲੈਣ ਦੀ ਕੋਸ਼ਿਸ਼ ਕਰਾਂਗੇ ਅਤੇ ਆਲਮੋਸਟ ਮੇਰਾ ਖਿਆਲ ਉਹ ਸਾਨੂੰ ਦੇ ਦੇਣਗੇ ਇਸ ਕਾਲਜ ਲਈ। ਅਤੇ ਸਾਡੀ ਇੱਛਾ ਇਹੀ ਹੁੰਦੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਅੱਜ ਦੇ ਆਧੁਨਿਕ ਸਮੇਂ ਦੇ ਨਾਲ ਤਿਆਰ ਕਰੀਏ ਅਤੇ ਉਹਨਾਂ ਨੂੰ ਟੈਕਨੀਕਸ ਦੇ ਨਾਲ, ਆਧੁਨਿਕ ਟੈਕਨੀਕਸ ਦੇ ਨਾਲ ਉਹਨਾਂ ਨੂੰ ਜੋ ਵੀ ਇਨਫਰਾਸਟਰਕਚਰ ਆ ਉਹ ਦੇਣ ਦੀ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਅਤੇ ਦੇਵਾਂਗੇ।
ਨਹੀਂ ਹੈ, ਇਹ ਖੇਤਰ ਵੀ ਸੌਖਾ ਨਹੀਂ ਹੈ। ਮੈਨੂੰ ਕਿਸੇ ਨੇ ਖਾਸ ਕਿਹਾ ਸੀਗਾ, ਜਦੋਂ ਮੈਂ ਐਜੂਕੇਸ਼ਨ ਸਕੱਤਰ ਬਣਨ ਲੱਗਿਆ ਸੀਗਾ, ਐਜੂਕੇਸ਼ਨ ਦਾ ਮੈਨੂੰ ਕੰਮ ਦਿੱਤਾ ਜਾ ਰਿਹਾ ਸੀਗਾ, ਤਾਂ ਇੱਕ ਕਿਸੇ ਨੇ ਮੇਰੇ ਕੰਨ ਦੇ ਵਿੱਚ ਗੱਲ ਪਾਈ ਸੀ ਕਿ ਤੁਸੀਂ ਵਿਦਵਾਨਾਂ ਨਾਲ ਹੁਣ ਵਿਚਰਨਾ, ਤੇ ਵਿਦਵਾਨਾਂ 'ਚ ਵਿਚਰਨਾ ਸੌਖੀ ਗੱਲ ਨਹੀਂ ਹੈ, ਕਿਉਂਕਿ ਵਿਦਵਾਨਾਂ ਦੇ ਵਿੱਚ ਇੱਕ ਖਾਸੀਅਤ ਕਹਿੰਦੇ ਉਹ ਵੱਡੀ ਗੱਲ ਹੁੰਦੀ ਹੈ ਕਿ ਉਹ ਨਾ ਤਾਂ ਕਿਸੇ ਦੀ ਗੱਲ ਸੁਣਦੇ ਹੁੰਦੇ ਤੇ ਨਾ ਉਹ ਆਪਣੇ ਨਾਲ ਦੇ ਦੂਜੇ ਵਿਦਵਾਨ ਨੂੰ ਕਹਿੰਦੇ ਮੈਂ ਤੇਰੇ ਤੋਂ ਵੱਧ ਸਿਆਣਾ, ਤੁਸੀਂ ਤਾਂ ਉੱਥੇ ਕਿਸੇ ਵੀ ਹਾਲਤ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੇ। ਤੇ ਮੈਨੂੰ ਪਹਿਲਾਂ ਤਾਂ ਬਹੁਤ ਡਰ ਲੱਗਿਆ ਜਦੋਂ ਕਿਸੇ ਨੇ ਗੱਲ ਕਹੀ, ਜੇ ਮੈਂ ਤੁਹਾਨੂੰ ਐਕਚੁਅਲ 'ਚ ਗੱਲ ਦੱਸ ਰਿਹਾ ਵੀ ਇਹ ਤਾਂ ਬੜਾ ਔਖਾ ਤੇ ਹੱਥੋਂ ਜਿਹਾ ਕੰਮ ਲੱਗਦਾ। ਪਰ ਫਿਰ ਮੈਂ ਅਕਾਲ ਪੁਰਖ ਅੱਗੇ ਅਰਦਾਸ ਕਰਕੇ ਇਸ ਕੰਮ ਨੂੰ ਫੜਿਆ, ਕਿਉਂਕਿ ਉਸ ਸਮੇਂ ਸਾਡੀ ਸੰਸਥਾ ਦੀ ਹਾਲਤ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ।